ਤੇ ਪ੍ਰਧਾਨ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਵੀਕਐਂਡ ਤੋਂ ਬਾਅਦ ਅੱਜ ਸਾਂਝ ਪਈ ਆ ਤੇ ਆਪਾਂ ਕੱਲੀ ਕੱਲੀ ਖਬਰ ਦੇ ਉੱਤੇ ਝਾਤ ਮਾਰਾਂਗੇ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਆ ਇਹ ਸਭ ਬੁਨਿਆਦੀ ਲੋੜ ਹੁੰਦੀ ਆ ਬੰਦੇ ਦੀ, ਜਿਹਦੇ ਵਿੱਚ ਪਹਿਲੀ ਲੋੜ ਹੈ ਜੇ ਤੁਸੀਂ ਕਰੀਏ ਵੀ ਘਰ ਦੀ ਗੱਲਬਾਤ ਕਰੀਏ, ਹਰੇਕ ਕਹਿੰਦਾ ਵੀ ਸਾਡੀ ਛੱਤ ਹੋਵੇ। ਸੋ ਫੈਡਰਲ ਗਵਰਨਮੈਂਟ ਵੱਲੋਂ ਕੋਈ ਐਲਾਨ ਹੋਇਆ ਤੇ ਉਹਦੀ ਘਰਾਂ ਨੂੰ ਲੈ ਕੇ, ਸੋ ਫੈਡਰਲ ਲਿਬਰਲ ਇਮੀਗ੍ਰੇਸ਼ਨ ਅਤੇ ਘਰਾਂ ਦੇ ਨਿਰਮਾਣ ਨੂੰ ਦੇਵੇਗੀ ਵੱਧ ਤਰਜੀਹ, ਇਹ ਫੈਡਰਲ ਗਵਰਨਮੈਂਟ ਨੇ ਕਿਹਾ। ਕੀ ਖਬਰ ਹੈ ਜੀ?
ਇਹਦੇ ਵਿੱਚ ਦੇਖੋ, ਅੱਜ ਜਿਹੜੋ ਕੈਬਨਿਟ ਦੀ ਜਿਹੜੀ ਆ ਰੀਟਰੀਟ ਸਟਾਰਟ ਹੋਣੀ ਆ ਤੇ ਸਾਨੂੰ ਪਤਾ ਵੀ ਅੱਜ ਤੋਂ ਤਿੰਨ ਹਫ਼ਤਿਆਂ ਬਾਅਦ ਜੋ ਪਾਰਲੀਮੈਂਟ ਹੈ ਸੋ ਦੁਬਾਰਾ ਸ਼ੁਰੂ ਹੋਵੇਗੀ। ਸੋ ਇਹਦੇ ਵਿੱਚ ਗੱਲ ਕਰੀਏ ਕਿ ਹੈਲੀਫੈਕਸ ਦੇ ਵਿੱਚ ਇਹ ਜਿਹੜੀ ਰੀਟਰੀਟ ਹੋਣੀ ਹੈ, ਇਹਦੇ ਵਿੱਚ ਹੁਣ ਪਤਾ ਲੱਗਾ ਵੀ ਹਾਊਸਿੰਗ ਤੇ ਇਮੀਗ੍ਰੇਸ਼ਨ ਨੂੰ ਜਿਹੜਾ ਆ ਇਹ ਲਿਬਰਲ ਸਰਕਾਰ ਜੋ ਹੈ ਉਹ ਵੱਧ ਤਵੱਜੋ ਜਿਹੜੀ ਆ ਆਉਣ ਵਾਲੇ ਸਮੇਂ ਦੌਰਾਨ ਦੇ ਸਕਦੀ ਹੈ, ਕਿਉਂਕਿ ਅਸੀਂ ਦੇਖਿਆ ਕਿ ਇਮੀਗ੍ਰੇਸ਼ਨ ਹੈ ਕਿਉਂਕਿ ਅਸੀਂ ਦੇਖਿਆ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਸਰਕਾਰ ਦੇ ਉੱਪਰ ਕਾਫੀ ਨਿਸ਼ਾਨੇ ਸਾਧੇ ਗਏ, ਸਰਕਾਰ ਨੂੰ ਜਿਹੜਾ ਆ ਵਿਰੋਧੀਆਂ ਵੱਲੋਂ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਲੋਕ ਵੀ ਇਸ ਵਿੱਚ ਇਹ ਨਾਰਾਜ਼ ਜਿਹੜੇ ਆ ਉਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਹੁਣ ਤਿੰਨ ਹਫ਼ਤਿਆਂ ਬਾਅਦ ਪਾਰਲੀਮੈਂਟ ਦੁਬਾਰਾ ਸ਼ੁਰੂਆਤ ਹੋਵੇਗੀ ਤੇ ਇਹਦੇ ਵਿੱਚ ਲਿਬਰਲ ਸਰਕਾਰ ਦੀ ਕੋਸ਼ਿਸ਼ ਹੋਵੇਗੀ ਵੀ ਕਿਸੇ ਨਾ ਕਿਸੇ ਢੰਗ ਨਾਲ ਜੋ ਉਹਨਾਂ ਦੇ ਪੋਲਸ ਵੱਖ-ਵੱਖ ਆ ਰਹੇ ਨੇ, ਜਿਹਦੇ ਵਿੱਚ ਲਿਬਰਲ ਪਾਰਟੀ ਕਾਫੀ ਇਹ ਪਿਛੜੀ ਹੋਈ ਨਜ਼ਰ ਆ ਰਹੀ ਹੈ, ਸੋ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਇਹਨਾਂ ਪੋਲਸ ਨੂੰ ਜਿਹੜਾ ਸੁਧਾਰ ਕਰਨ ਵਾਸਤੇ ਸਰਕਾਰ ਕੁਛ ਨਾ ਕੁਛ ਜਿਹੜਾ ਆ ਹੁਣ ਇਹ ਜਿਹੜਾ ਰੀਟਰੀਟ ਦੇ ਵਿੱਚ ਵਿਚਾਰ ਕਰੇਗੀ। ਤਾਂ ਇਸ ਤੋਂ ਪਹਿਲਾਂ ਜਸਟਿਨ ਟਰੂਡੋ ਸਾਹਿਬ ਵੀ ਜਿਹੜੇ ਨੇ ਕੁਛ ਨਾ ਕੁਛ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵੀ ਜਿਹੜਾ ਦੇਣਗੇ, ਜਿਹਦੇ ਵਿੱਚ ਇਹੀ ਉਮੀਦ ਹੈ ਕਿ ਇਮੀਗ੍ਰੇਸ਼ਨ ਤੇ ਜਿਹੜਾ ਆ ਇਹ ਘਰਾਂ ਦਾ ਨਿਰਮਾਣ ਹੈ, ਸੋ ਇਹਦੇ ਉੱਪਰ ਹੀ ਜਿਹੜਾ ਸਰਕਾਰ ਹੁਣ ਆਉਣ ਵਾਲੇ ਸਮੇਂ ਦੌਰਾਨ ਵਧੇਰੇ ਜ਼ੋਰ ਦੇਊਗੀ। ਸੋ ਇਹਦੇ ਵਿੱਚ ਸਾਨੂੰ ਪਤਾ ਕਿ ਜਿਹੜਾ ਟੈਂਪਰੇਰੀ ਫੋਰਨ ਵਰਕਰਸ ਦੀ ਗੱਲ ਕਰ ਲਈਏ, ਇਹ ਨੈਸ਼ਨਲ ਚਾਈਲਡ ਕੇਅਰ ਦੀ ਗੱਲਬਾਤ ਕਰ ਲਈਏ ਜਾਂ ਇਲੈਕਟ੍ਰਿਕ ਵਹੀਕਲ ਟੈਰਿਫ ਦੀ ਵੀ ਗੱਲਬਾਤ ਕਰ ਲਈਏ, ਕਿਉਂਕਿ ਜੋ ਇਲੈਕਟ੍ਰਿਕ ਵਹੀਕਲ ਟੈਰਿਫ ਲਾਉਣ ਦੀ ਗੱਲ ਸੀਗੀ, ਖਾਸ ਤੌਰ ਤੇ ਜਿਹੜੇ ਵਹੀਕਲਸ ਚਾਈਨਾ ਤੋਂ ਕੈਨੇਡਾ ਦੇ ਵਿੱਚ ਆ ਰਹੇ ਨੇ, ਬਾਹਰੋਂ ਬਣ ਕੇ ਆ ਰਹੇ ਨੇ, ਸੋ ਉਹਨਾਂ ਬਾਬਤ ਵੀ ਜਿਹੜੀ ਸਰਕਾਰ ਹੈ ਇਸ ਰੀਟਰੀਟ ਦੇ ਵਿੱਚ ਵਿਚਾਰ ਵਟਾਂਦਰਾ ਕਰ ਸਕਦੀ ਹੈ। ਸੋ ਇਸ ਰੀਟਰੀਟ ਤੋਂ ਪਹਿਲਾਂ ਦੀ ਗੱਲਬਾਤ ਕਰੀਏ ਤਾਂ ਜੋ ਸਾਡੇ ਹਾਊਸਿੰਗ ਮਿਨਿਸਟਰ ਨੇ ਸ਼ੌਨ ਫਰੇਜ਼ਰ, ਸੋ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਫੈਡਰਲ ਸਰਕਾਰ ਛਪੰਜਾ ਜਿਹੜੀਆਂ ਪ੍ਰਾਪਰਟੀਆਂ ਨੇ, ਇਹ ਜਿਹੜੀਆਂ ਕਿ ਸਰਕਾਰ ਦੇ ਅਧੀਨ ਸਨ, ਫੈਡਰਲ ਸਰਕਾਰ ਦੇ, ਸੋ ਉਹਨਾਂ ਵਾਸ ਨੂੰ ਜਿਹੜਾ ਆ ਡਿਵੈਲਪਰ ਵਾਸਤੇ ਜਿਹੜਾ ਉਹਨਾਂ ਨੂੰ ਮੁਹੱਈਆ ਕਰਵਾਵੇਗੀ। ਸੋ ਇਹਦੇ ਵਿੱਚ ਜਿਹੜੀਆਂ ਇਹ ਲੋਕੇਸ਼ਨਸ ਜਿਹੜੀਆਂ ਸਰਕਾਰ ਵੱਲੋਂ ਚੁਣੀਆਂ ਗਈਆਂ ਨੇ, ਸੋ ਇਹਨੂੰ ਅਫੋਰਡੇਬਲ ਹਾਊਸਿੰਗ ਵਾਸਤੇ ਵਰਤਿਆ ਜਾਊਗਾ। ਸੋ ਇਸ ਰੀਟਰੀਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਫੈਡਰਲ ਸਰਕਾਰ ਦੇ ਜਿਹੜੇ ਹਾਊਸਿੰਗ ਮਿਨਿਸਟਰ ਨੇ ਸ਼ੌਨ ਫਰੇਜ਼ਰ, ਸੋ ਉਹਨਾਂ ਵੱਲੋਂ ਇਸ ਬਾਬਤ ਜਿਹੜਾ ਐਲਾਨ ਕਰ ਦਿੱਤਾ ਗਿਆ। ਸੋ ਹੁਣ ਜੇਕਰ ਅਸੀਂ ਪੋਲਸ ਦੀ ਗੱਲਬਾਤ ਕਰੀਏ ਤੇ ਇਹਦੇ ਵਿੱਚ ਜੋ ਅਗਸਤ ਦੇ ਆਈਕੋਸ ਦੇ ਜਿਹੜੇ ਪੋਲ ਸਾਹਮਣੇ ਆਏ ਨੇ, ਸੋ ਹੁਣ ਅਗਰ ਕੈਨੇਡਾ ਦੇ ਵਿੱਚ ਇਲੈਕਸ਼ਨ ਹੋ ਜਾਂਦੀਆਂ ਨੇ, ਸੋ ਇਸ ਪੋਲਸ ਦੇ ਮੁਤਾਬਕ ਕਿ ਦੋ ਸੌ ਚਾਰ ਸੀਟਾਂ ਜਿਹੜੀਆਂ ਨੇ ਕੰਜ਼ਰਵੇਟਿਵ ਜਿੱਤ ਸਕਦੇ ਨੇ ਤੇ ਲਿਬਰਲ ਦੀ ਗੱਲ ਕਰੀਏ ਕਹਿੰਦੇ ਅਠਵੰਜਾ ਸੀਟਾਂ ਜਿੱਤ ਸਕਦੇ ਨੇ ਤੇ ਇਹਦੇ ਵਿੱਚ ਬਲਾਕ ਕਿਊਬਕਾ ਦੱਸ ਰਹੇ ਨੇ ਇਕਤਾਲੀ ਤੇ ਇਹਦੇ ਵਿੱਚ ਐਨਡੀਪੀ ਕਹਿ ਰਹੇ ਅਠੱਤੀ ਸੀਟਾਂ ਜਿੱਤ ਸਕਦੇ ਨੇ ਤੇ ਦੋ ਸੀਟਾਂ ਜਿਹੜੀਆਂ ਨੇ ਉਹ ਗ੍ਰੀਨ ਪਾਰਟੀ ਦੇ ਖਾਤੇ ਦੇ ਵਿੱਚ ਆ ਸਕਦੀਆਂ। ਸੋ ਜਿਹੜੇ ਵੱਖ-ਵੱਖ ਪੋਲਸ ਆ ਰਹੇ ਨੇ, ਹਾਲੇ ਵੀ ਉਹ ਜਿਹੜਾ ਆ ਇਹ ਕੰਜ਼ਰਵੇਟਿਵ ਨੂੰ ਦਿਖਾ ਰਹੇ ਨੇ ਕਿ ਉਹ ਜਿਹੜੀ ਵੱਡੀ ਮੈਜੋਰਟੀ ਲਿਜਾ ਸਕਦੇ ਨੇ।
ਜੀ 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 ਪਧਿਆਣਾ ਸਾਹਿਬ, ਸੋ ਇਹਨਾਂ ਖਬਰਾਂ ਦੇ ਵਿੱਚ ਚੱਲਦੇ ਚੱਲਦੇ ਭਾਈ ਜਿੰਨੇ ਵੀ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ, ਖਾਸ ਕਰਕੇ ਜਿੰਨੇ ਕੁ ਭਾਰਤੀ ਸਾਡੇ ਪ੍ਰੋਗਰਾਮ ਨੂੰ ਸੁਣਦੇ ਨੇ, ਸੋ ਅੱਜ ਭਾਈ ਜਨਮ ਅਸ਼ਟਮੀ ਹੈ, ਕ੍ਰਿਸ਼ਨ ਜਨਮ ਅਸ਼ਟਮੀ, ਸੋ ਸਾਰਿਆਂ ਨੂੰ ਭਾਈ ਬਹੁਤ ਬਹੁਤ ਮੁਬਾਰਕਬਾਦ ਜੀ। ਤੇ ਜਰੂਰ ਖਬਰਾਂ ਨਾਲ ਜੁੜੇ ਹੋਏ ਨੇ, ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਰਾਜਧਾਨੀ ਸਵੀਟ ਦੀਆਂ ਸਾਰੀਆਂ ਲੋਕੇਸ਼ਨਸ ਤੇ ਖਾਸ ਕਰਕੇ ਜਿਹੜੀ ਇਹਨਾਂ ਦੀ ਫੋਰ ਟੈਨ ਸਟੀਲਸ ਵਾਲੀ ਜਿਹੜੀ ਲੋਕੇਸ਼ਨ ਹੈ, ਬਫੇ ਰਾਜਧਾਨੀ ਸਵੀਟ ਦੇ ਇੱਥੇ ਹੀ ਮਿਲਦਾ ਤੇ ਬਹੁਤ ਸਾਰੀਆਂ ਆਈਟਮਸ ਆ, ਤਾਂ ਤੁਸੀਂ ਜਰੂਰ ਬਫੇ ਦਾ ਆਨੰਦ ਲੁੱਟਣਾ ਤਾਂ ਜਰੂਰ ਫੋਰ ਟੈਨ ਸਟੀਲ ਤੇ ਪਹੁੰਚਿਓ। ਬਾਕੀ ਨਿਆਗਰਾ ਫਾਲ ਤੱਕ ਇਹਨਾਂ ਨੇ ਹੁਣ ਆਪਣੀਆਂ ਲੋਕੇਸ਼ਨਸ ਖੋਲ੍ਹਤੀਆਂ, ਨੌ ਸੌ ਪੰਜ ਚਾਰ ਸੌ ਸਤਵੰਜਾ ਚੌਂਹਠ ਚੌਂਹਠ ਤੇ ਰਾਜਧਾਨੀ ਸਵੀਟ ਦੀਆਂ ਨੇੜੇ ਦੀਆਂ ਲੋਕੇਸ਼ਨਾਂ ਦਾ ਪਤਾ ਲਗਾਇਆ ਜਾ ਸਕਦਾ ਹੈ। ਔਰ ਇਹਦੇ ਨਾਲ ਨਾਲ ਜੋਹਲ ਲੀਗਲ ਸਰਵਿਸਿਜ਼, ਤੁਹਾਡੇ ਬੈਨੀਫਿਟ, ਜਿੱਦਾਂ ਅੱਜ ਸਾਰੇ ਪ੍ਰੋਗਰਾਮ 'ਚ ਬੈਨੀਫਿਟ ਦੀ ਗੱਲਬਾਤ ਚੱਲਦੀ ਆ, ਤੁਹਾਨੂੰ ਨਹੀਂ ਮਿਲੇ ਹੈਗੇ, ਡਬਲਿਊ ਐਸ I B the claim ਨਹੀਂ, ਐਕਸੀਡੈਂਟ ਹੋ ਗਿਆ, ਉਹਦੇ ਤੁਹਾਡੇ ਬੈਨੀਫਿਟ ਬਣਦੇ ਸੀ, ਕੰਮ ਕਰਦੇ ਸੱਟ ਫੇਟ ਲੱਗ ਗਈ, ਤਾਂ ਇੱਕ ਕਾਨੂੰਨੀ ਸਲਾਹ ਮਸ਼ਵਰਾ ਔਰ ਤੁਹਾਡੇ ਕੇਸ ਨੂੰ ਵਧੀਆ ਤਰੀਕੇ ਨਾਲ ਹੈਂਡਲ ਕਰਦੇ ਨੇ ਜਸ ਜੌਲ ਹੋਰੀ। ਜੋਹਲ ਲੀਗਲ ਸਰਵਿਸਿਜ਼ ਨੌ ਸੌ ਪੰਜ ਸੱਤ ਸੌ ਨੜਿਨਵੇਂ ਜ਼ੀਰੋ ਜ਼ੀਰੋ ਪੱਚੀ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਡਾਕਟਰ ਕਲੀਨ ਕਰਵਾਉਣੀ ਹੈ, ਪੀਅਰਸਨ ਡਾਕਟਰ ਕਲੀਨਿੰਗ ਛੇ ਸੌ ਸੰਤਾਲੀ ਚਾਰ ਸੌ ਨੌ ਪਚਵੰਜਾ ਸੌ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਭੈਣ ਸਾਹਿਬ, ਕਈ ਦਿਨ ਦੀ ਕਾਫੀ ਇੱਕ ਤਰ੍ਹਾਂ ਦਾ ਹਾਹਾਕਾਰ ਇਹ ਮਚੀ ਹੋਈ ਸੀਗੀ ਜਿਹੜੀ ਆ ਰੇਲਵੇ ਵਿਭਾਗ ਦੀ ਜਿਹੜੀ ਹੜਤਾਲ ਨੂੰ ਲੈ ਕੇ, ਤੇ ਬੜੇ ਸ਼ੰਕੇ ਜਤਾਏ ਜਾ ਰਹੇ ਸੀਗੇ, ਤੇ ਹੁਣ ਕੀ ਅਪਡੇਟ ਹੈ ਜੀ ਰੇਲਵੇ ਹੜਤਾਲ ਬਾਰੇ?
ਅਪਿਨ ਜੀ, ਇਹਦੇ ਵਿੱਚ ਸ਼ਨੀਵਾਰ ਵਾਲੇ ਦਿਨ ਜੋ ਫੈਡਰਲ ਲੇਬਰ ਬੋਰਡ ਹੈ, ਸੋ ਉਹਨਾਂ ਵੱਲੋਂ ਜੋ ਡਿਸੀਜਨ ਸਾਹਮਣੇ ਆਇਆ ਸੀ, ਸੋ ਜਿਹਦੇ ਵਿੱਚ ਉਹਨਾਂ ਨੇ ਇਹ ਜੋ ਹੜਤਾਲ ਕਰ ਰਹੇ ਜਿੰਨੇ ਵੀ ਇਹ ਜਥੇਬੰਦੀਆਂ ਸੀ, ਇੰਪਲਾਈ ਜਥੇਬੰਦੀਆਂ ਸੀਆਂ, ਸੋ ਇਹਨਾਂ ਨੂੰ ਉਹਨਾਂ ਨੇ ਆਦੇਸ਼ ਦਿੱਤਾ ਸੀਗਾ ਵੀ ਤੁਸੀਂ ਜਿਹੜਾ ਆਪਣਾ ਕੰਮ ਹੈ ਸੋ ਉਹ ਰੀਜ਼ਿਊਮ ਕਰੋ। ਸੋ ਅੱਜ ਸੋਮਵਾਰ ਵਾਲੇ ਦਿਨ ਤੋਂ ਇਹ ਦੋਵੇਂ ਜਿਹੜੇ ਇਹ ਜਥੇਬੰਦੀਆਂ ਵੱਲੋਂ ਜੋ ਹੜਤਾਲ ਕੀਤੀ ਹੋਈ ਸੀ, ਸੋ ਕੰਮਕਾਜ ਜਿਹੜਾ ਵਾਪਸ ਅੱਜ ਰੀਜ਼ਿਊਮ ਹੋ ਰਿਹਾ ਆ। ਸੋ ਹੌਲੀ ਹੌਲੀ ਜਿਹੜਾ ਆ ਮੁੜ ਪਟੜੀ ਤੇ ਆਉਣ ਦੀਆਂ ਜਿਹੜੀਆਂ ਆ ਇਹ ਸੰਭਾਵਨਾਵਾਂ ਬਣ ਰਹੀਆਂ ਨੇ, ਕਿਉਂਕਿ ਇਹਦੇ ਨਾਲ ਨੌ ਹਜ਼ਾਰ ਦੇ ਕਰੀਬ ਜਿਹੜੇ ਆ ਰੇਲਵੇ ਵਰਕਰ ਸੀਗੇ, ਸੋ ਉਹ ਹੜਤਾਲ ਤੇ ਚਲੇ ਗਏ ਸੀਗੇ। ਹੁਣ ਜੋ ਇਹ ਫੈਸਲਾ ਹੋਇਆ ਫੈਡਰਲ ਲੇਬਰ ਬੋਰਡ ਵੱਲੋਂ, ਉਸ ਤੋਂ ਬਾਅਦ ਹੁਣ ਅੱਜ ਤੋਂ ਇਹ ਕੰਮ ਕਾਰ ਰਿਜ਼ਿਊਮ ਕਰਨਾ ਸੀਗਾ। ਸੋ ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕਿ ਜਿਹੜੇ ਹੋਰ ਵੀ ਜਿਹੜੀਆਂ ਵੱਖ-ਵੱਖ ਜਿਹੜੀਆਂ ਰੇਲ ਸਰਵਿਸ ਨੇ, ਸੋ ਉਹ ਵੀ ਜਿਹੜੀਆਂ ਨੇ ਉਹ ਕੰਮਕਾਜ ਜਿਹੜੀਆਂ ਆਪਣੀ ਅੱਜ ਤੋਂ ਉਹ ਸ਼ੁਰੂ ਕਰ ਦੇਣਗੀਆਂ। ਸੋ ਇਹਦੇ ਵਿੱਚ ਇਹ ਆ ਕਿ ਜਿਹੜੀਆਂ ਇਹ ਇੰਪਲਾਈਜ਼ ਆਰਗੇਨਾਈਜੇਸ਼ਨ ਹੈ ਜਿਹੜੀਆਂ ਸਟ੍ਰਾਈਕ ਤੇ ਗਈਆਂ ਸੀ, ਸੋ ਉਹਨਾਂ ਨੇ ਡਿਸੀਜਨ ਜਿਹੜਾ ਮੰਨਿਆ ਆ, ਪਰ ਉਹਨਾਂ ਨੇ ਨਾਲ ਕਿਹਾ ਵੀ ਇਹਦੇ ਖਿਲਾਫ ਜਿਹੜਾ ਆ ਉਹ ਫੈਡਰਲ ਕੋਰਟ ਦੇ ਵਿੱਚ ਅਪੀਲ ਵੀ ਕਰਨਗੇ। ਸੋ ਇਸ ਤੋਂ ਪਹਿਲਾਂ ਉਹ ਕਹਿੰਦੇ ਵੀ ਜੋ ਵੀ ਕਾਨੂੰਨ ਦੇ ਮੁਤਾਬਕ ਸਾਡਾ ਫਰਜ਼ ਬਣਦਾ ਆ ਤੇ ਅਸੀਂ ਇਹ ਜਿਹੜਾ ਬੋਰਡ ਦਾ ਡਿਸੀਜਨ ਆਇਆ, ਸੋ ਇਹਨੂੰ ਸਵੀਕਾਰ ਕਰਕੇ ਦੁਬਾਰਾ ਕੰਮਕਾਜ ਜਿਹੜਾ ਸ਼ੁਰੂ ਕਰਾਂਗੇ।
ਜੀ ਜੀ
ਸੋ ਇਹਦੇ ਵਿੱਚ ਇਹ ਵੀ ਗੱਲਾਂ ਸੀਆਂ ਕਿ ਅਮਰੀਕਾ ਦਾ ਵੀ ਫੈਡਰਲ ਸਰਕਾਰ ਦੇ ਉੱਪਰ ਕਾਫੀ ਦਬਾਅ ਸੀਗਾ ਕਿ ਉਹ ਕੋਈ ਨਾ ਕੋਈ ਜਿਹੜਾ ਆ ਇਸ ਜਿਹੜਾ ਸਟ੍ਰਾਈਕ ਨੂੰ ਤੋੜਨ ਵਾਸਤੇ ਸਟੈਪ ਚੁੱਕਣ, ਕਿਉਂਕਿ ਇਕੱਲੇ ਕੈਨੇਡਾ ਦੇ ਵਿੱਚ ਕੰਮਕਾਜ ਪ੍ਰਭਾਵਿਤ ਨਹੀਂ ਹੋਣੇ ਸੀ, ਕੰਮਕਾਜ ਅਮਰੀਕਾ ਦੇ ਵਿੱਚ ਵੀ ਜਿਹੜੇ ਕਾਫੀ ਪੱਧਰ ਤੇ ਪ੍ਰਭਾਵਿਤ ਹੋਣੇ ਸੀ। ਤੇ ਚੰਗੀ ਗੱਲ ਹੈ ਤੇ ਜੇਕਰ ਇਹ ਸਟ੍ਰਾਈਕ ਦੀ ਹੈ ਤੇ ਚੰਗੀ ਗੱਲ ਹੋਵੇਗੀ ਜੇਕਰ ਇੰਪਲਾਈਜ਼ ਦੀਆਂ ਵੀ ਜਿਹੜੀਆਂ ਮੰਗਾਂ ਸੀਆਂ, ਆਉਣ ਵਾਲੇ ਸਮੇਂ ਤੱਕ ਉਹਨਾਂ ਦੇ ਉੱਪਰ ਵੀ ਵਿਚਾਰ ਕਰ ਲਿਆ ਜਾਂਦਾ ਜੀ।
ਸੋ ਜੀ ਇਹ ਤਾਂ ਰੇਲਵੇ ਦੀ ਖਬਰ, ਤੇ ਜੇ ਇੱਥੇ ਜ਼ਿਆਦਾ ਚੱਕਾ ਘੁੰਮਦਾ ਹੈਗਾ, ਸੋ ਟਰੱਕਿੰਗ ਦਾ ਟਰੱਕ ਦਾ ਚਲਾਉਣ ਦੇ ਲਈ ਲਾਇਸੈਂਸ ਦੀ ਜ਼ਰੂਰਤ ਹੈ ਤਾਂ ਐਮਡੀ ਟਰੱਕ ਅਕੈਡਮੀ ਪੰਜ ਸੌ ਡਾਲਰ ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਤੇ ਐਮਡੀ ਟਰੱਕ ਅਕੈਡਮੀ ਛੇ ਸੌ ਸੰਤਾਲੀ ਪੰਜ ਸੌ ਬਿਆਲੀ ਅਠਾਸੀ ਇਕਤਾਲੀ ਤੇ ਇਹਨਾਂ ਨਾਲ ਸੰਪਰਕ ਕਰ ਲਿਓ। ਆਰਬੀ ਬਿਲਡਿੰਗ ਸਪਲਾਈ ਵਾਲੇ, ਡੋਰ ਇਨਸੂਲੇਸ਼ਨ ਤੁਹਾਨੂੰ ਚਾਹੀਦੀ ਆ ਤਾਂ ਜ਼ਰੂਰ ਤਾਂ ਡਰਾਈਵਾਲ ਜਾਣਾ ਕਿੱਥੇ ਹੈ? ਗਲਿਡਨ ਰੋਡ ਦੇ ਉੱਤੇ ਆਰਬੀ ਬਿਲਡਿੰਗ ਸਪਲਾਈ ਨੌਂ ਸੌ ਪੰਜ ਚਾਰ ਸੌ ਚੁਰੰਜਾ ਅੱਠ ਹਜ਼ਾਰ। ਔਰ ਉਹਦੇ ਨਾਲ ਨਾਲ ਰੀਅਲ ਏਸਟੇਟ ਇੰਡਸਟਰੀ ਦੇ ਵਿੱਚ ਕੋਈ ਟ੍ਰਾਂਜੈਕਸ਼ਨ ਕਰਨੀ ਹੈ, ਰਜਵੰਤ ਰਾਏ ਹੋਰੀ ਚਾਰ ਸੌ ਸੈਂਤੀ ਤਿੰਨ ਸੌ ਉਨਤਾਲੀ ਸਤਾਰਾਂ ਸੌ ਤੇ ਕਾਲ ਕਰ ਲਿਓ। ਪ੍ਰਧਾਨ ਸਾਹਿਬ, ਮੰਦਭਾਗੀਆਂ ਖਬਰਾਂ ਬਹੁਤ ਸਾਰੀਆਂ ਸਾਹਮਣੇ ਹਰ ਰੋਜ਼ ਆਉਂਦੀਆਂ ਰਹਿੰਦੀਆਂ ਨੇ, ਸੋ ਇਦਾਂ ਹੀ ਇੱਕ ਦੁਖਦਾਈ ਖਬਰ ਹੈਗੀ ਆ ਪੰਜਾਬੀ ਨੌਜਵਾਨ ਦੀ ਜਿਹਦੀ ਟਰੱਕ ਹਾਦਸੇ 'ਚ ਮੌਤ ਹੋਈ ਹੈ। ਕੀ ਖਬਰ ਹੈ ਜੀ?
ਹਾਂ ਬਿਲਕੁਲ ਪਿੰਦਰ ਜੀ, ਸੋ ਇਹ ਖਬਰ ਜੋ ਹੈ ਇਹ ਬ੍ਰਿਟਿਸ਼ ਕੋਲੰਬੀਆ ਤੋਂ ਆ ਰਹੀ ਹੈ। ਸੋ ਵੀਕਐਂਡ ਦੇ ਉੱਪਰ ਇਹ ਹਾਦਸਾ ਹੋਇਆ ਸੀਗਾ। ਸੋ ਇਸ ਹਾਦਸੇ ਵਿੱਚ ਜੋ ਸਿਕਾਮੋਸ ਨੇੜੇ ਜੋ ਇੱਕ ਪੁਲ ਸੀ, ਬ੍ਰਿਜ ਸੀਗਾ, ਸੋ ਉੱਥੋਂ ਇਹ ਇੱਕ ਕਮਰਸ਼ੀਅਲ ਟਰੱਕ ਟ੍ਰੇਲਰ ਥੱਲੇ ਜਾ ਕੇ ਜਿਹੜੇ ਝੀਲ ਸੀ, ਲੇਕ ਦੇ ਵਿੱਚ ਜਾ ਕੇ ਉਹ ਡਿੱਗ ਗਿਆ ਤੇ ਲੇਕ ਕਾਫੀ ਡੂੰਘੀ ਸੀਗੀ ਤੇ ਉਸ ਟਰੱਕ ਦੀ ਵੀ ਭਾਲ ਕੀਤੀ ਜਾ ਰਹੀ ਸੀ, ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ ਉਸ ਦੀ ਵੀ ਭਾਲ ਕੀਤੀ ਜਾ ਰਹੀ ਸੀਗੀ। ਤੇ ਹੁਣ ਇਹਦੇ ਵਿੱਚ ਪਤਾ ਲੱਗਾ ਕਿ ਜੋ ਇਹ ਟਰੱਕ ਹਾਦਸਾ ਹੋਇਆ ਕਾਫੀ ਮੰਦਭਾਗਾ ਹੋਇਆ।
ਜੀ।
ਸੋ ਇਹਦੇ ਵਿੱਚ ਰਮਿੰਦਰਜੀਤ ਸਿੰਘ ਉਰਫ ਰਮਨ, ਜਿਸ ਦੀ ਉਮਰ ਸਿਰਫ ਪੱਚੀ ਸਾਲ ਹੈ, ਤੇ ਇਹ ਜੋ ਉੱਥੇ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਹੈ, ਸੋ ਇਹਦੀ ਇਸ ਹਾਦਸੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ। ਤੇ ਪਤਾ ਲੱਗਾ ਵੀ ਸਾਹਮਣੇ ਉਹ ਇਹ ਗਲਤ ਲੇਨ ਦੇ ਵਿੱਚ ਇੱਕ ਗੱਡੀ ਆ ਰਹੀ ਸੀਗੀ, ਸੋ ਉਸ ਗਲਤ ਲੇਨ ਵਿੱਚ ਆਉਂਦੀ ਕਾਰ ਨੂੰ ਬਚਾਉਣ ਵਾਸਤੇ ਸੋ ਇਸਨੇ ਉਸ ਨੂੰ ਇਹ ਬਚਾਉਣ ਵਾਸਤੇ ਜਿਹੜਾ ਦੂਜੇ ਪਾਸੇ ਕੱਟ ਮਾਰਿਆ। ਸੋ ਉਹ ਬ੍ਰਿਜ ਕਿਉਂਕਿ ਉੱਥੇ ਸਪੀਡ ਵੀ ਘੱਟ ਹੁੰਦੀ ਹੈ ਤੇ ਉਹ ਬ੍ਰਿਜ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੈ ਕਿ ਥੋੜ੍ਹਾ ਜਿਹੜਾ ਉੱਪਰੋਂ ਇਹ ਡਾਊਨ ਹਿੱਲ ਥੱਲੇ ਨੂੰ ਆਉਂਦੀ ਹੈ, ਸੋ ਕਈ ਵਾਰ ਉੱਥੇ ਜਿਹੜੀ ਆ ਆਪਣੇ ਆਪ ਨੂੰ ਕੰਟਰੋਲ ਕਰਨਾ ਵੀ ਮੁਸ਼ਕਲ ਹੋ ਜਾਂਦਾ। ਸੋ ਗਲਤ ਲੇਨ 'ਚੋਂ ਆਉਂਦੀ ਗੱਡੀ ਨੂੰ ਬਚਾਉਣ ਕਰਕੇ ਇਸ ਨੌਜਵਾਨ ਨੇ ਕੋਸ਼ਿਸ਼ ਕੀਤੀ, ਉਹ ਫਿਰ ਜਦੋਂ ਕੋਸ਼ਿਸ਼ ਕਾਮਯਾਬ ਨਹੀਂ ਹੋਈ ਤੇ ਇਹ ਜਿਹੜਾ ਆ ਨੌਜਵਾਨ ਥੱਲੇ ਜਿਹੜਾ ਸੀ ਆਪਣੇ ਟਰੱਕ ਸਮੇਤ ਝੀਲ ਦੇ ਵਿੱਚ ਡਿੱਗ ਗਿਆ। ਤੇ ਇਹਦੀ ਹੁਣ ਭੁਪਿੰਦਰ ਜੀ ਪਛਾਣ ਹੋਈ ਹੈ ਕਿ ਰਮਿੰਦਰਜੀਤ ਸਿੰਘ ਉਰਫ ਰਮਨ, ਉਮਰ ਪੱਚੀ ਸਾਲ, ਤੇ ਇਹ ਜਿਹੜਾ ਆ ਨੌਜਵਾਨ ਜਿਹੜਾ ਆ ਹਜੇ ਇਸਨੇ ਬਹੁਤੀ ਉਮਰ ਨਹੀਂ ਸੀ, ਦੋ ਤਿੰਨ ਸਾਲ ਪਹਿਲਾਂ ਲਾਇਸੈਂਸ ਲਿਆ ਸੀਗਾ ਤੇ ਇਸ ਦੀ ਜਿਹੜੀ ਆ ਉੱਥੇ ਮੌਤ ਹੋ ਗਈ ਆ।
ਜੀ,
ਸੋ ਇਹਦੇ ਨਾਲ ਭੁਪਿੰਦਰ ਜੀ ਗੱਲ ਕਰੀਏ ਹੈਮਿਲਟਨ ਦੀ, ਸੋ ਹੈਮਿਲਟਨ ਪੁਲਿਸ ਨੇ ਦੱਸਿਆ ਆ ਕਿ ਜਿਹੜਾ ਇਹ ਵੀਕਐਂਡ ਲੱਗ ਕੇ ਗਿਆ ਆ, ਸੋ ਤਕਰੀਬਨ ਦੱਸ ਰਹੇ ਨੇ ਵੀ ਪੰਜ ਲੋਕ ਜਿਹੜੀਆਂ ਵੱਖ-ਵੱਖ ਸ਼ੂਟਿੰਗਸ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ, ਸੋ ਉਹਦੇ ਵਿੱਚ ਕਹਿੰਦੇ ਜ਼ਖਮੀ ਹੋਏ ਨੇ। ਸੋ ਉਹਨਾਂ ਨੇ ਸੈਚਰਡੇ ਦੀ ਜਿਹੜੀ ਰਾਤ ਸੀ ਇਹਨੂੰ ਵਾਇਲੈਂਟ ਨਾਈਟ ਦੱਸਿਆ। ਸੋ ਕਹਿੰਦੇ ਵੀ ਇਹ ਵੱਖ-ਵੱਖ ਜਗ੍ਹਾ ਸ਼ੂਟਿੰਗ ਦੇ ਇਨਸੀਡੈਂਟਸ ਹੋਏ ਨੇ, ਸੋ ਜਿਹਦੇ ਵਿੱਚ ਦੱਸਿਆ ਰਿਹਾ ਪੰਜ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਇਹਦੇ ਨਾਲ ਫੈਡਰਲ ਸਰਕਾਰ ਦੀ ਹੀ ਗੱਲ ਕਰੀਏ ਤਾਂ ਇਹਨਾਂ ਨੇ ਜਿਹੜਾ ਆ ਸਤੰਬਰ ਨੌ ਤੋਂ ਇੱਕ ਕੁਛ ਆਪਣੀ ਪਾਲਿਸੀ ਦੇ ਵਿੱਚ ਚੇਂਜਸ ਲਿਆਂਦੀਆਂ ਨੇ। ਸੋ ਜਿਹਦੇ ਵਿੱਚ ਦੱਸ ਰਹੇ ਨੇ ਕਿ ਜਿਹੜੇ ਫੈਡਰਲ ਸਿਵਲ ਸਰਵੈਂਟਸ ਹੋਣਗੇ ਤੇ ਉਹਨਾਂ ਨੂੰ ਹੁਣ ਘੱਟੋ ਘੱਟ ਤਿੰਨ ਜਿਹੜੇ ਦਿਨ ਆ ਉਹ ਆਫਿਸ ਦੇ ਵਿੱਚ ਬਿਤਾਉਣੇ ਪੈਣਗੇ, ਤੇ ਨਾਲ ਜਿਹੜੇ ਐਗਜ਼ੀਕਿਊਟਿਵ ਹੋਣਗੇ ਤਾਂ ਉਹਨਾਂ ਨੂੰ ਘੱਟੋ ਘੱਟ ਚਾਰ ਦਿਨ ਜਿਹੜੇ ਆ ਆਫਿਸ ਦੇ ਵਿੱਚ ਕੰਮ ਕਰਨ ਵਾਸਤੇ ਆਉਣਾ ਪਵੇਗਾ। ਸੋ ਪਹਿਲਾਂ ਕੀ ਸੀਗਾ, ਸਿਰਫ ਦੋ ਦਿਨਾਂ ਵਾਸਤੇ ਆਉਣ ਦੀ ਲੋੜ ਸੀਗੀ, ਤੇ ਇਹ ਹੁਣ ਕੁਝ ਫੈਡਰਲ ਸਰਕਾਰ ਵੱਲੋਂ ਚੇਂਜਸ ਲਿਆਂਦੀਆਂ ਗਈਆਂ ਨੇ। ਤੇ ਨਾਲ ਜਰਮਨ ਦੀ ਗੱਲਬਾਤ ਕਰੀਏ, ਜਰਮਨ ਦੇ ਵਿੱਚ ਜਿਹੜਾ ਇਹ ਅੱਤਵਾਦੀ ਹਮਲਾ ਹੋਇਆ ਜਿਹਦੇ ਵਿੱਚ ਇਹ ਤਿੰਨ ਜਣਿਆਂ ਦੀ ਮੌਤ ਹੋਈ ਹੈ, ਕਿਉਂਕਿ ਇਹਦੇ ਵਿੱਚ ਚਾਕੂ ਮਾਰ ਕੇ ਤਿੰਨ ਜਣਿਆਂ ਨੂੰ ਜਿਹੜਾ ਸੀਗਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ ਤੇ ਅੱਠ ਜਣੇ ਇਸ ਚਾਕੂ ਦੇ ਹਮਲੇ ਦੇ ਵਿੱਚ ਜ਼ਖਮੀ ਹੋਏ ਸੀਗੇ। ਸੋ ਇਹਦੇ ਵਿੱਚ ਹੁਣ ਪਤਾ ਲੱਗਾ ਹੈ ਕਿ ਜੋ ਸਰਕਾਰ ਵੱਲੋਂ ਇਹ ਇਸ ਨੂੰ ਪਹਿਲਾਂ ਤਾਂ ਇਹਦੀ ਨਿਖੇਧੀ ਕਾਫੀ ਵੱਡੇ ਪੱਧਰ ਤੇ ਹੋਈ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਛੱਬੀਆਂ ਸਾਲਾਂ ਦੇ ਈਸਾ ਐਲ ਨੂੰ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਆ। ਸੋ ਇਹਨੇ ਆਪਣੇ ਆਪ ਨੂੰ ਮੰਨਿਆ ਕਿ ਇਹ ਜਿਹੜਾ ਹਮਲਾ ਮੈਂ ਕੀਤਾ, ਤੇ ਨਾਲ ਇਸਨੇ ਇਹ ਵੀ ਦੱਸਿਆ ਕਿ ਜਿਹੜਾ I S ਹੈ ਉਹ ਇਸ ਅੱਤਵਾਦੀ ਹਮਲੇ ਦੇ ਪਿੱਛੇ ਹੈ। ਸੋ ਇਹਦੇ ਵਿੱਚ ਛਪੰਜਾ ਸਾਲ, ਸਤਾਹਠ ਸਾਲ ਤੇ ਛਪੰਜਾ ਸਾਲ ਦੇ ਇਹ ਤਿੰਨ ਜਿਹੜੇ ਵਿਅਕਤੀ ਆ, ਜਿਹਦੇ ਵਿੱਚ ਦੋ ਜਿਹੜੇ ਮਰਦ ਨੇ ਤਾਂ ਇੱਕ ਔਰਤ ਹੈ, ਸੋ ਉਹਨਾਂ ਦੀ ਜਿਹੜੀ ਮੌਤ ਹੋਈ ਸੀ। ਹੁਣ ਕੀ ਕਾਰਨ ਨੇ ਇਹ ਲੋਕ ਜਰਮਨੀਆਂ ਨੂੰ ਪਨਾਹ ਦੇ ਰਿਹਾ, ਇਹਨਾਂ ਦੀ ਹਿਫਾਜ਼ਤ ਕਰ ਰਿਹਾ, ਉਹਦੇ ਬਾਵਜੂਦ ਵੀ ਇਹ ਜਰਮਨੀ ਦੇ ਉੱਪਰ ਹੀ ਇਸ ਢੰਗ ਦੇ ਹਮਲੇ ਕਰ ਰਹੇ ਨੇ। ਤੇ ਅੰਤ ਦੇ ਵਿੱਚ ਭੁਪਿੰਦਰ ਜੀ ਗੱਲ ਕਰੀਏ ਇਹ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੀ, ਸੋ ਇਹਦੇ ਵਿੱਚ ਖਬਰ ਆਈ ਹੈ ਕਿ ਜਿਹੜੇ R L C P students ਨੇ ਉਹਨਾਂ ਵਾਸਤੇ ਫ੍ਰੀ ਬੱਸ ਟਰਾਂਸਪੋਰਟੇਸ਼ਨ ਜਿਹੜੀ ਹੈ ਉਹ ਸਤੰਬਰ ਤਿੰਨ ਵੀਹ ਸੌ ਚੌਵੀ ਤੋਂ ਜਿਹੜੀ ਸ਼ੁਰੂ ਹੋ ਰਹੀ ਹੈ। ਸੋ ਭਾਵ ਇਹ ਹੈ ਕਿ ਜਿਹੜੇ ਇਹਨਾਂ ਸਟੂਡੈਂਟਸ ਨੇ ਵੱਖ-ਵੱਖ ਜਗ੍ਹਾ ਤੇ ਜਾਣਾ ਹੁੰਦਾ ਆ, ਕਿਉਂਕਿ ਇਹਨਾਂ ਦੇ ਜਿਹੜੇ ਇਹ ਆਰ ਐਲ ਸੀ ਪੀ ਦੇ ਜਿਹੜੇ ਜਿਹੜੇ ਵੀ ਸਕੂਲਾਂ ਦੇ ਵਿੱਚ ਪੜ੍ਹਾਈ ਕਰਾਈ ਜਾਂਦੀ, ਸਾਰੇ ਬਰੈਂਪਟਨ ਜਾਂ ਇਹ ਪੀਲ ਦੇ ਵਿੱਚ ਨਹੀਂ ਆ, ਕੁਛ ਜਗ੍ਹਾ ਹੀ ਹੁੰਦੀ ਹੈ। ਸੋ ਜਿਹੜੇ ਦੂਜੇ ਖੇਤਰ 'ਚ ਰਹਿਣ ਵਾਲੇ ਬੱਚੇ ਨੇ ਉਹਨਾਂ ਨੂੰ ਬੱਸ ਸਰਵਿਸ ਦੀ ਵੀ ਲੋੜ ਹੁੰਦੀ ਹੈ। ਸੋ ਇਹ ਫ੍ਰੀ ਬੱਸ ਸਰਵਿਸ ਜਿਹੜੀ ਆ ਇਹ ਤਿੰਨ ਸਤੰਬਰ ਤੋਂ ਸ਼ੁਰੂ ਹੋਣੀ ਹੈ। ਸੋ ਕਿੱਥੋਂ ਪਿਕਅਪ ਕੀਤੀ ਜਾ ਸਕਦੀ ਹੈ, ਕਿੱਥੇ ਡ੍ਰੌਪ ਹੋਣਾ ਆ, ਤੇ ਕਿਹੜੇ ਬੱਸ ਸਟਾਪ ਤੇ ਜਿਹੜੀਆਂ ਲੋਕੇਸ਼ਨ ਸੀ ਇਹਨਾਂ ਨੂੰ ਚੱਕਿਆ ਜਾਵੇਗਾ।
ਜੀ।
ਉਹ ਜੋ ਇਹਨਾਂ ਨੇ ਚਾਈਲਡ ਟਰਾਂਸਪੋਰਟ ਇਨਫੋ ਨਾਂ ਦੀ ਜਿਹੜੀ ਇਹਨਾਂ ਨੇ ਆਪਣੀ ਇਨਫੋਰਮੇਸ਼ਨ ਦਿੱਤੀ ਹੋਈ ਹੈ, ਸੋ ਉੱਥੇ ਵੈਬਸਾਈਟ ਤੇ ਜਾ ਕੇ ਇਹ ਸਾਰਾ ਸਟਾਪ ਵਗੈਰਾ ਦੀ ਇਨਫੋਰਮੇਸ਼ਨ ਲਈ ਜਾ ਸਕਦੀ ਹੈ।
ਜੀ ਜੀ। ਬਹੁਤ ਬਹੁਤ ਧੰਨਵਾਦ।